ਜਦੋਂ ਵੀ ਹੈ ਇੱਕ ਤਰੀਕਾ।
ਗਿੱਪੀ ਗਰੇਵਾਲ ਜੋ ਕਿ ਹਮੇਸ਼ਾ ਪਰਿਵਾਰਿਕ ਸਿਨੇਮਾ ਲੈ ਕੇ ਆਉਂਦੇ ਨੇ, ਜਦੋਂ ਇਹਨਾਂ ਨਾਲ ਕੰਮ ਕਰਦੇ ਹੋ ਤਾਂ ਕੀ ਮਹਿਸੂਸ ਹੁੰਦਾ ਹੈ?
ਬਹੁਤ ਵਧੀਆ ਲੱਗਦਾ ਹੈ ਜਦੋਂ ਕਿਸੇ ਅੱਛੇ ਸਬਜੈਕਟ ਦਾ ਅਸੀਂ ਹਿੱਸਾ ਬਣਦੇ ਹਾਂ, ਜਿੱਦਾਂ ਅਰਦਾਸ ਅਰਦਾਸ ਕਰਾਂ, ਫਿਰ ਅਰਦਾਸ ਸਰਬੱਤ ਦੇ ਭਲੇ ਦੀ ਹੁਣ ਬਣੀ ਹੈ।
ਹੂੰ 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 ਹੂੰ
ਸੋ ਹੋਰ ਵੀ ਕਿੰਨੇ ਸੋਹਣੇ ਸੋਹਣੇ ਹੈ ਨਾ ਸਬਜੈਕਟ ਆਏ ਨੇ, ਅਤੇ ਇਹ ਇੱਕ ਵੱਖਰਾ ਜਿਹਾ ਵਿਸ਼ਾ ਹੈ ਜਿਹਨੂੰ ਹਾਲੇ ਤੱਕ ਮੇਰਾ ਖਿਆਲ ਸਾਡੇ ਦਰਸ਼ਕਾਂ ਨੇ ਨਹੀਂ ਦੇਖਿਆ ਹੋਣਾ।
ਹੂੰ
ਅਤੇ ਮੈਨੂੰ ਇਹ ਵੀ ਹੈ ਕਿ ਜੇ ਦਰਸ਼ਕ ਇਹਨੂੰ ਦੇਖਣਗੇ ਨਾ ਤਾਂ ਬਹੁਤ ਕੁਛ ਸਿੱਖਣ ਨੂੰ ਮਿਲੂਗਾ।
ਬਿਲਕੁਲ
ਇਹ ਜ਼ਰੂਰੀ ਨਹੀਂ ਹੈ ਕਿ ਵੀ ਫਿਲਮ ਦੇ ਵਿੱਚ ਕੋਈ ਧੱਕੇ ਨਾਲ ਕਾਮੇਡੀ ਪਾਈ ਹੋਵੇ ਜਾਂ ਧੱਕੇ ਦੇ ਨਾਲ ਹੀ ਸਭ ਕੁਛ ਦਿਖਾਇਆ ਜਾਵੇ।
ਜੀ।
ਜਦੋਂ ਵੀ ਅਸੀਂ ਫਿਲਮ ਦੇਖਾਂਗੇ, ਜੇ ਬੜੇ ਨੇ ਤਾਂ ਉਹ ਜ਼ਰੂਰ ਆਪਣੇ ਬਚਪਨ 'ਚ ਜਾਣਗੇ ਅਤੇ ਉਹਨਾਂ ਨੂੰ ਆਪਣਾ ਬਚਪਨ, ਆਪਣਾ ਦਾਦਾ ਦਾਦੀ, ਨਾਨਾ ਨਾਨੀ, ਆਪਣੇ ਐਲਡਰ ਯਾਦ ਆਉਣਗੇ।
ਹੂੰ ਹੂੰ
ਅਤੇ ਦੂਜੀ ਗੱਲ ਇਹ ਵੀ ਹੈ ਕਿ ਇੱਕ ਇੱਦਾਂ ਦਾ ਸਬਜੈਕਟ ਹੈ ਕਿ ਬੱਚਿਆਂ ਨੂੰ ਕੁੱਟਿਆ ਜਾਂਦਾ, ਤਾਂ ਉਹਦੇ ਵਿੱਚ ਇਹ ਨਹੀਂ ਹੈਗਾ ਕਿ ਕੁੱਟਣਾ ਜ਼ਰੂਰੀ ਹੈ।
ਜੀ ਜੀ ਬਿਲਕੁਲ ਜੀ।
ਅਤੇ ਦੋਨੋਂ ਚੀਜ਼ਾਂ ਦੇ ਹੈ ਕਿ ਐਂਡ ਦੇ ਵਿੱਚ ਪੇਰੈਂਟਸ ਵੀ ਮੈਸੇਜ ਲੈ ਕੇ ਜਾਣਗੇ ਔਰ ਬੱਚੇ ਵੀ, ਦੋਨਾਂ ਦੇ ਹੱਕ ਦੀ ਗੱਲ ਕੀਤੀ ਹੈ।
ਹੂੰ ਤੁਹਾਨੂੰ ਵੀ ਆਪਦੇ ਪੁਰਾਣੀਆਂ ਗੱਲਾਂ ਯਾਦ ਆਈਆਂ ਹੋਣਗੀਆਂ। ਫਿਲਮ ਜਦੋਂ ਕਰਦਾ ਬੰਦਾ ਤਾਂ ਫਿਰ ਆਪਦੀ ਮਾਵਾਂ ਵੀ ਯਾਦ ਆਉਂਦੀਆਂ, ਆਪਦੇ ਬਾਪੂ ਵੀ ਯਾਦ ਆਉਂਦੇ ਨੇ, ਜਿੰਦੇ ਜਦੋਂ ਝਿੜਕਦੇ ਹੁੰਦੇ ਸੀ ਅਸੀਂ ਕਈ ਵਾਰ ਗੁੱਸਾ ਕਰਦੇ ਸੀ, ਅੱਜ ਬਾਪੂ ਨਹੀਂ ਰਹਿ ਜਾਂਦੇ, ਮਾਵਾਂ ਨਹੀਂ ਕਈ ਵਾਰ ਰਹਿ ਜਾਂਦੇ, ਤਾਂ ਉਹ ਚੀਜ਼ ਹੁੰਦਾ ਵੀ ਉਦੋਂ ਹੁੰਦੇ ਸੀ ਤਾਂ ਅਸੀਂ ਉਹਨਾਂ ਨੂੰ ਗੁੱਸਾ ਕਰ ਜਾਂਦੇ ਸੀ ਗੱਲ ਦਾ।
ਹਾਂ ਬਿਲਕੁਲ। ਹਾਂ। ਹੂੰ। ਹਾਂ ਬਿਲਕੁਲ। ਦੇਖੋ, ਜਦੋਂ ਵੀ ਹੈ ਇੱਕ ਤਰੀਕਾ ਹੁੰਦਾ ਹੈ ਬੱਚਿਆਂ ਨੂੰ ਸਮਝਾਉਣ ਦਾ, ਕਿਉਂਕਿ ਜਿਹੜੇ ਮਾਂ-ਬਾਪ ਨੇ ਉਹਨਾਂ ਤੋਂ ਵੱਧ ਆਪਣੇ ਬੱਚੇ ਨੂੰ ਪਿਆਰ ਕੋਈ ਨਹੀਂ ਕਰ ਸਕਦਾ, ਕਿਉਂਕਿ ਉਹ ਜਿੰਦ ਜਾਨ ਹੁੰਦੇ ਆ ਬੱਚੇ ਮਾਂ-ਬਾਪ ਦੀ।
ਜੀ ਜੀ।
ਅਤੇ ਗੱਲ ਇਹ ਹੈ ਕਿ ਜਦੋਂ ਮਾਂ-ਬਾਪ ਕੋਈ ਚੀਜ਼ ਕਹਿੰਦੇ ਨੇ, ਉਹ ਕਹਿੰਦੇ ਸਾਡੇ ਭਲੇ ਲਈ ਨੇ, ਪਰ ਉਹਨਾਂ ਦਾ ਤਰੀਕਾ ਕੀ ਹੈ, ਪਿਆਰ ਨਾਲ ਸਮਝਾਉਣਾ ਹੈ ਜਾਂ ਮਾਰ ਕੇ ਸਮਝਾਉਣਾ ਹੈ, ਹਰ ਇੱਕ ਦਾ ਵੱਖਰਾ ਹੈ।
ਹੂੰ ਜੀ ਜੀ। ਹੂੰ ਹੂੰ
ਤਾਂ ਸਾਡੀ ਫਿਲਮ ਦੇ ਵਿੱਚ ਵੀ ਉਹੀ ਦਿਖਾਇਆ ਗਿਆ ਕਿ ਕੁੱਟਣਾ ਜ਼ਰੂਰੀ ਹੈ ਜਾਂ ਪਿਆਰ ਨਾਲ ਗੱਲ ਸਮਝਾਉਣੀ ਜ਼ਰੂਰੀ ਹੈ, ਜਾਂ ਫਿਰ ਗੱਲ ਗੱਲ 'ਤੇ ਸ਼ਿਕਾਇਤ ਕਰ ਦੇਣੀ, ਜਾਂ ਜਿੱਦਾਂ ਬਾਹਰਲੇ ਦੇਸ਼ਾਂ ਦੇ ਵਿੱਚ ਥੋੜ੍ਹਾ ਜਿਹਾ ਬੱਚੇ ਨੂੰ ਝਿੜਕਤਾ ਅਤੇ ਉਹ ਪੁਲਿਸ ਬੁਲਾ ਲੈਂਦੇ ਨੇ, ਕਿ ਉਹ ਜ਼ਰੂਰੀ ਹੈ।
ਹੂੰ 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 ਬਿਲਕੁਲ। ਹੂੰ
ਸੋ ਬਹੁਤ ਸਾਰੀਆਂ ਚੀਜ਼ਾਂ ਨੂੰ ਟੱਚ ਕੀਤਾ। ਜਦੋਂ ਸਾਡੇ ਦਰਸ਼ਕ ਫਿਲਮ ਦੇਖਣਗੇ ਬਹੁਤ ਇੰਜੋਏ ਕਰਨਗੇ। ਇੰਜੋਏ ਤੋਂ ਇਲਾਵਾ ਇੱਕ ਬਹੁਤ ਸੋਹਣਾ ਮੈਸੇਜ ਲੈ ਕੇ ਜਾਣਗੇ, ਜਿਹੜੇ ਕਿ ਬੱਚਿਆਂ ਲਈ ਵੀ ਬਹੁਤ ਜ਼ਰੂਰੀ ਹੈ ਔਰ ਪੇਰੈਂਟਸ ਲਈ ਵੀ ਉਨਾ ਹੀ ਜ਼ਰੂਰੀ।
ਹੂੰ ਹੂੰ।